ਇਹ ਉਹ ਸੜਕ ਹੈ ਜਿੱਥੇ ਕੁਝ ਦਿਨ ਪਹਿਲਾਂ ਇੱਕ ਹਾਦਸਾ ਵਾਪਰਿਆ ਸੀਗਾ ਔਰ ਉਸ ਦੇ ਵਿਚਕਾਰ ਕਈ ਬੱਚਿਆਂ ਦੀ ਜਿਹੜੀ ਹੈ ਜਾਨ ਚਲੀ ਗਈ ਸੀ। ਜੋ ਸਮਾਣਾ ਤੋਂ ਪਾਤੜਾਂ ਜਾਣ ਵਾਲੀ ਸੜਕ ਹੈਗੀ ਹੈ, ਉਸ ਦੇ ਉੱਪਰ ਹੈਵੀ ਵਾਹਨ, ਯਾਨੀ ਕਿ ਜੋ ਭਾਰੀ ਵਾਹਨ ਹੈ, ਭਾਵੇਂ ਟਿੱਪਰ ਹੋ ਗਿਆ, ਟਰੱਕ ਹੋ ਗਏ, ਜੋ ਕਮਰਸ਼ੀਅਲ ਵਹੀਕਲ ਨੇ ਵੱਡੇ, ਉਹ ਕਮਰਸ਼ੀਅਲ ਵਹੀਕਲ ਇਸ ਥਾਂ ਦੇ ਉੱਪਰ ਜਿਹੜੇ ਨੇ ਉਹ ਨਹੀਂ ਦੌੜਨਗੇ। ਸਵੇਰੇ 6 ਵਜੇ ਤੋਂ ਲੈ ਕੇ ਤਾਂ 9 ਵਜੇ ਤੱਕ, ਯਾਨੀ ਕਿ ਸਵੇਰ ਦੇ 9 ਵਜੇ ਤੱਕ ਔਰ ਦੁਪਹਿਰ ਦੇ 1 ਵਜੇ ਤੋਂ ਲੈ ਕੇ 4 ਵਜੇ ਤੱਕ, ਜਦੋਂ ਛੁੱਟੀ ਦਾ ਟਾਈਮ ਹੁੰਦਾ, ਜਦੋਂ ਛੁੱਟੀ ਦੇ ਲਈ ਜਿਹੜੀ ਆ ਸਕੂਲ ਵੈਨਾਂ ਨਿਕਲਦੀਆਂ ਨੇ, ਲੋਕ ਆਪਣੇ ਘਰਾਂ ਨੂੰ ਜਾਂਦੇ ਨੇ, ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਤਾਂ ਉਸ ਦੌਰਾਨ ਵੀ ਇਹ ਜਿਹੜੇ ਹੈਵੀ ਵਹੀਕਲ ਨੇ, ਕਮਰਸ਼ੀਅਲ ਵਹੀਕਲ ਨੇ, ਉਹ ਇੱਥੇ ਦੌੜਦੇ ਹੋਏ ਨਹੀਂ ਨਜ਼ਰ ਆਉਣਗੇ, ਕਿਉਂਕਿ ਉਸ ਦੇ ਉੱਪਰ ਤਮਾਮ ਤੌਰ ਦੇ ਉੱਪਰ ਰੋਕ ਲਾ ਦਿੱਤੀ ਗਈ ਹੈ। ਸਮਾਣਾ ਪਾਤੜਾਂ ਰੋਡ ਤੇ ਵੀ ਇਹ ਜਿਹੜਾ ਰੋਕ ਹੈ ਉਹ ਰਹੇਗੀ। ਉਸ ਤੋਂ ਬਾਅਦ ਕੱਕੜ ਕਲਾਂ ਤੱਕ ਜਿਹੜੀ ਹੈ ਰੋਕ ਹੈ ਉਹ ਰਹੇਗੀ। ਉਸ ਤੋਂ ਬਾਅਦ ਸਮਾਣਾ ਭਵਾਨੀਗੜ੍ਹ ਰੋਡ, ਪਿੰਡ ਫਤਿਹਗੜ੍ਹ ਚੂਨਾ ਤੱਕ ਰਹੇਗੀ। ਸਮਾਣਾ ਚੀਕਾ ਰੋਡ ਤੱਕ ਵੀ ਇਹ ਜਿਹੜੀ ਹੈ ਇਹ ਇਸ ਤਰੀਕੇ ਦੀ ਪਾਬੰਦੀ ਜਿਹੜੀ ਹੈ ਉਹ ਰਹੇਗੀ। ਉਸ ਧਾਰਾ 163 ਜਿਹੜੀ ਹੈ ਉਹ ਲਾਗੂ ਕਰ ਦਿੱਤੀ ਗਈ ਹੈ। ADC Patiala ਦੇ ਵੱਲੋਂ ਆਰਡਰ ਜਿਹੜੇ ਨੇ ਉਹ ਕਰ ਦਿੱਤੇ ਗਏ ਨੇ ਕਿ ਸਮਾਣਾ ਦੇ ਵਿੱਚ ਜਦੋਂ ਟਿੱਪਰ ਤੇ ਸਕੂਲ ਵੈਨ ਦਾ ਐਕਸੀਡੈਂਟ ਹੁੰਦਾ ਤਾਂ ਉਸ ਤੋਂ ਬਾਅਦ ਹੁਣ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ। ਲਗਾਤਾਰ ਸਵਾਲ ਆ ਰਹੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਟਿੱਪਰ ਇਸ ਸੜਕ ਤੇ ਦੌੜਦੇ ਨੇ, ਕਈ ਹਾਦਸੇ ਦਾ ਸ਼ਿਕਾਰ ਜਿਹੜੇ ਨੇ ਉਹ ਲੋਕ ਹੋ ਜਾਂਦੇ ਨੇ ਜਦੋਂ ਸਫ਼ਰ ਕਰਦੇ ਨੇ। ਤਾਂ ਇਸ ਵਕਤ ਪਟਿਆਲਾ ਪ੍ਰਸ਼ਾਸਨ ਨੇ ਇੱਕ ਵੱਡੀ ਕਾਰਵਾਈ ਕੀਤੀ ਹੈ, ਵੱਡੇ ਡਿਸੀਜਨ ਜਿਹੜੇ ਨੇ ਉਹ ਲਿੱਤੇ ਨੇਗੇ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਧਿਆਨ ਦੇ ਵਿੱਚ ਆਇਆ ਹੈ ਕਿ ਇਸ ਸੜਕ ਤੇ ਜਦੋਂ ਸਵੇਰੇ ਸਕੂਲ ਦੇ ਬੱਚੇ ਨਿਕਲਦੇ ਨੇ ਤੇ ਬੜੇ ਸਾਰੇ ਹੈਵੀ ਵਹੀਕਲ, ਯਾਨੀ ਕਿ ਭਾਰੀ ਵਾਹਨ ਜਿਹੜੇ ਨੇ ਉਹ ਇੱਥੋਂ ਗੁਜ਼ਰਦੇ ਨੇ, ਜੋ ਵੱਡੇ ਹਾਦਸੇ ਦਾ ਇੱਕ ਵੱਡਾ ਕਾਰਨ ਬਣ ਜਾਂਦੇ ਨੇ। ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਐਕਸ਼ਨ ਲੈਂਦਿਆਂ ਹੋਇਆਂ ਜਿਹੜਾ 6 ਵਜੇ ਤੋਂ ਲੈ ਕੇ 9 ਵਜੇ ਤੱਕ ਅਤੇ ਸ਼ਾਮ ਦੁਪਹਿਰੇ 1 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜੇ ਹੈਵੀ ਵਹੀਕਲ ਨੇ ਉਹ ਬੰਦ ਕਰ ਦਿੱਤੇ ਗਏ ਨੇ। ਕਿਹੜੀ ਕਿਹੜੀ ਸੜਕ ਤੇ ਕਿਹੜੇ, ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ। ਇਸ ਵਕਤ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਉਹ ਸੜਕ ਹੈ ਜਿੱਥੇ ਕੁਝ ਦਿਨ ਪਹਿਲਾਂ ਇੱਕ ਹਾਦਸਾ ਵਾਪਰਿਆ ਸੀਗਾ ਔਰ ਉਸ ਦੇ ਵਿਚਕਾਰ ਕਈ ਬੱਚਿਆਂ ਦੀ ਜਿਹੜੀ ਹੈ ਜਾਨ ਚਲੀ ਗਈ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਆਪਣੀ ਹਰਕਤ ਦੇ ਵਿੱਚ ਆਉਂਦਾ ਹੈ, ਜਿਸ ਤੋਂ ਬਾਅਦ ਇਹ ਫੈਸਲਾ ਲਿੱਤਾ ਗਿਆ ਹੈਗਾ ਕਿ ਜੋ ਸਮਾਣਾ ਤੋਂ ਪਾਤੜਾਂ ਜਾਣ ਵਾਲੀ ਸੜਕ ਹੈਗੀ ਹੈ, ਉਸ ਦੇ ਉੱਪਰ ਹੈਵੀ ਵਾਹਨ, ਯਾਨੀ ਕਿ ਜੋ ਭਾਰੀ ਵਾਹਨ ਹੈ, ਭਾਵੇਂ ਟਿੱਪਰ ਹੋ ਗਿਆ, ਟਰੱਕ ਹੋ ਗਏ, ਜੋ ਕਮਰਸ਼ੀਅਲ ਵਹੀਕਲ ਨੇ ਵੱਡੇ, ਉਹ ਕਮਰਸ਼ੀਅਲ ਵਹੀਕਲ ਇਸ ਥਾਂ ਦੇ ਉੱਪਰ ਜਿਹੜੇ ਨੇ ਉਹ ਨਹੀਂ ਦੌੜਨਗੇ, ਕਿਉਂਕਿ ਉਸ ਦੀ ਰਫ਼ਤਾਰ ਥੰਮੀ ਜਾਏਗੀ। ਇੱਕ ਸਮਾਂ ਨਿਰਧਾਰਿਤ ਕਰ ਦਿੱਤਾ ਗਿਆ ਹੈਗਾ ਸਵੇਰੇ 6 ਵਜੇ ਤੋਂ ਲੈ ਕੇ ਤਾਂ 9 ਵਜੇ ਤੱਕ, ਯਾਨੀ ਕਿ ਸਵੇਰ ਦੇ 9 ਵਜੇ ਤੱਕ ਜਿਹੜਾ ਇਸ ਰਸਤੇ ਦੇ ਉੱਪਰ ਕੋਈ ਵੀ ਹੈਵੀ ਵਾਹਨ ਨਹੀਂ ਚੱਲ ਸਕਦਾ। ਧਾਰਾ 163 ਜਿਹੜੀ ਆ ਉਹ ਲਗਾ ਦਿੱਤੀ ਗਈ ਹੈਗੀ ਇਸ ਜਗ੍ਹਾ ਦੇ ਉੱਪਰ। ਤਾਂ ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਔਰ ਦੁਪਹਿਰ ਦੇ 1 ਵਜੇ ਤੋਂ ਲੈ ਕੇ 4 ਵਜੇ ਤੱਕ, ਜਦੋਂ ਛੁੱਟੀ ਦਾ ਟਾਈਮ ਹੁੰਦਾ, ਜਦੋਂ ਛੁੱਟੀ ਦੇ ਲਈ ਜਿਹੜੀ ਆ ਸਕੂਲ ਵੈਨਾਂ ਨਿਕਲਦੀਆਂ ਨੇ, ਲੋਕ ਆਪਣੇ ਘਰਾਂ ਨੂੰ ਜਾਂਦੇ ਨੇ, ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਤਾਂ ਉਸ ਦੌਰਾਨ ਵੀ ਇਹ ਜਿਹੜੇ ਹੈਵੀ ਵਹੀਕਲ ਨੇ, ਕਮਰਸ਼ੀਅਲ ਵਹੀਕਲ ਨੇ, ਉਹ ਇੱਥੇ ਦੌੜਦੇ ਹੋਏ ਨਹੀਂ ਨਜ਼ਰ ਆਉਣਗੇ, ਕਿਉਂਕਿ ਉਸ ਦੇ ਉੱਪਰ ਤਮਾਮ ਤੌਰ ਦੇ ਉੱਪਰ ਰੋਕ ਲਾ ਦਿੱਤੀ ਗਈ ਹੈ। ਇੱਕ ਵਾਰ ਜੇਕਰ ਏਰੀਆ ਦੇ ਬਾਰੇ ਦੱਸਣ ਦੀ ਕੋਸ਼ਿਸ਼ ਕਰਾਂ ਤਾਂ ਇਹ ਜਿਹੜਾ ਏਰੀਆ ਹੈ ਸਮਾਣਾ ਪਟਿਆਲਾ ਰੋਡ ਪੂਰੀ ਹੈ, ਇਸ ਦੇ ਉੱਪਰ ਰੋਕ ਲੱਗ ਚੁੱਕੀ ਹੈਗੀ ਹੈ। ਪਸਿਆਣਾ ਚੌਂਕੀ ਤੱਕ ਇਹ ਜਿਹੜੀ ਰੋਕ ਹੈ ਉਹ ਰਹੇਗੀ। ਉਸ ਤੋਂ ਬਾਅਦ ਸਮਾਣਾ ਪਾਤੜਾਂ ਰੋਡ ਤੇ ਵੀ ਇਹ ਜਿਹੜਾ ਰੋਕ ਹੈ ਉਹ ਰਹੇਗੀ। ਉਸ ਤੋਂ ਬਾਅਦ ਕੱਕੜ ਕਲਾਂ ਤੱਕ ਜਿਹੜੀ ਹੈ ਰੋਕ ਹੈ ਉਹ ਰਹੇਗੀ। ਉਸ ਤੋਂ ਬਾਅਦ ਸਮਾਣਾ ਭਵਾਨੀਗੜ੍ਹ ਰੋਡ, ਪਿੰਡ ਫਤਿਹਗੜ੍ਹ ਚੂਨਾ ਤੱਕ ਰਹੇਗੀ। ਸਮਾਣਾ ਚੀਕਾ ਰੋਡ ਤੱਕ ਵੀ ਇਹ ਜਿਹੜੀ ਹੈ ਇਹ ਇਸ ਤਰੀਕੇ ਦੀ ਪਾਬੰਦੀ ਜਿਹੜੀ ਹੈ ਉਹ ਰਹੇਗੀ। ਉਸ ਤੋਂ ਬਾਅਦ ਸੈਂਟਰਲ ਲਾਰੈਂਸ ਸਕੂਲ ਤੱਕ ਜਿਹੜੀ ਹੈ ਇਹ ਰੋਕ ਜਿਹੜੀ ਉਹ ਰਹੇਗੀ। ਤਮਾਮ ਜਿਹੜੇ ਇਲਾਕੇ ਦੱਸ ਰਿਹਾ ਹੈਗਾ, ਸਵੇਰੇ ਤੋਂ ਲੈ ਕੇ ਜਿਹੜੀ ਹੈ ਇਹ ਰੋਕ ਰਹੇਗੀ। ਔਰ ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਸਵੇਰ ਦੇ 6 ਵਜੇ ਤੋਂ ਲੈ ਕੇ 9 ਵਜੇ ਤੱਕ, ਉਸ ਤੋਂ ਬਾਅਦ ਬਾਅਦ ਦੁਪਹਿਰ 1 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜੇ ਹੈਵੀ ਵਾਹਨ ਨੇ ਉਹ ਨਹੀਂ ਰਹਿਣਗੇ। ਧਾਰਾ 163 ਜਿਹੜੀ ਹੈ ਉਹ ਲਾਗੂ ਕਰ ਦਿੱਤੀ ਗਈ ਹੈ। ADC Patiala ਦੇ ਵੱਲੋਂ ਇਹ ਜਿਹੜਾ ਆਰਡਰ ਜਿਹੜੇ ਨੂੰ ਕਰ ਦਿੱਤੇ ਗਏ ਨੇ ਕਿ ਇਸ ਜਗ੍ਹਾ ਦੇ ਉੱਪਰ ਆਪਣੀ ਪਾਵਰ ਦਾ ਯੂਜ਼ ਕਰਦਿਆਂ ਹੋਇਆਂ ਕਿ ਜੋ ਘਟਨਾਵਾਂ ਹੋ ਰਹੀਆਂ ਸੀਗੀਆਂ ਤਾਂ ਉਹ ਵੱਡੇ ਵਹੀਕਲਾਂ ਕਰਕੇ ਵੇਖੀ ਜਾ ਰਹੀ ਸੀ, ਟਿੱਪਰ ਹੋ ਗਏ, ਟਰੱਕ ਹੋ ਗਏ, ਉਹਨਾਂ ਕਰਕੇ ਜਿਹੜੀ ਹੈ ਇਹ ਪੂਰੀ ਘਟਨਾਵਾਂ ਜਿਹੜੀਆਂ ਵੇਖੀਆਂ ਜਾ ਰਹੀਆਂ ਸੀ, ਕਿਉਂਕਿ ਇਹ ਸੜਕ ਸਿੰਗਲ ਸੜਕ ਹੈਗੀ ਆ। ਇਹ ਕਈ ਕਿਲੋਮੀਟਰ ਤੱਕ ਜਿਹੜੀ ਉਹ ਸੜਕ ਹੈਗੀ ਆ। ਸਵੇਰੇ ਬੱਚਿਆਂ ਦੇ ਸਕੂਲ ਦਾ ਸਮਾਂ ਹੁੰਦਾ ਹੈ, ਸਕੂਲ ਤੋਂ ਸਕੂਲ ਲਈ ਬੱਚੇ ਰਵਾਨਾ ਹੁੰਦੇ ਨੇ, ਤਾਂ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਜਿਹੜਾ ਇਹ ਫੈਸਲਾ ਲਿੱਤਾ ਗਿਆ ਹੈਗਾ ਕਿ ਜਿਹੜੇ ਹੈਵੀ ਵਹੀਕਲ ਨੇ, ਭਾਰੀ ਵਾਹਨ ਨੇ, ਉਹਨਾਂ ਦੇ ਉੱਪਰ ਰੋਕ ਲਗਾਈ ਜਾਵੇ, ਜਿਸ ਕਰਕੇ ਇਹ ਜਿਹੜੇ ਇਨਸੀਡੈਂਟ ਹੋ ਰਹੇ ਨੇਗੇ, ਜਿਹੜੇ ਐਕਸੀਡੈਂਟ ਹੋ ਰਹੇ ਨੇਗੇ, ਹਾਦਸੇ ਲਗਾਤਾਰ ਵੱਡੇ ਵੱਡੇ ਵੇਖੇ ਜਾ ਰਹੇ ਸੀ ਕਿ ਜਿਨ੍ਹਾਂ ਦੇ ਨਾਲ ਕਈਆਂ ਦੀ ਜਾਨ ਜਿਹੜੀ ਉਹ ਚਲੀ ਜਾਂਦੀ ਹੈਗੀ ਆ। ਤਾਂ ਹੁਣ ਇਸ ਸੜਕ ਦੇ ਉੱਪਰ ਰੋਕ ਲੱਗ ਚੁੱਕੀ ਹੈ। ਜਿਸ ਸੜਕ ਤੇ ਮੈਂ ਖੜਾ, ਇਹ ਘੱਟੋ ਘੱਟ 30 ਕਿਲੋਮੀਟਰ ਤੱਕ ਜਿਹੜੀ ਉਹ ਅੱਗੇ ਹੋਏਗੀ, ਜਿਹੜੀ ਸਿੱਧੀ ਸਮਾਣੇ ਨੂੰ ਜਾਂਦੀ ਹੈਗੀ ਆ। ਇਹ ਸਮਾਣੇ ਨੂੰ ਸੜਕ ਜਾ ਰਹੀ ਹੈਗੀ ਹੈ, ਪਸਾਣੇ ਤੱਕ ਸੜਕ ਹੈਗੀ ਹੈ। ਤਾਂ ਇਸ ਸੜਕ ਤੇ ਵੀ ਜਿਹੜੀ ਆ ਉਹ ਰੋਕ ਲੱਗ ਚੁੱਕੀ ਹੈ। ਤਾਂ ਇਸ ਤਰਫ ਇਹ ਦੇਖ ਸਕਦੇ ਹੋ, ਪਾਤੜਾਂ ਸਮਾਣਾ ਜਿਹੜਾ ਇਹ ਰਸਤਾ ਹੈ ਉਹ ਜਾਂਦਾ ਹੈਗਾ ਔਰ ਬਿਲਕੁਲ ਇਹ ਟੂ ਲਾਈਨ ਸੜਕ ਹੈਗੀ ਹੈ। ਇਸ ਦੇ ਵਿੱਚ ਕਾਫੀ ਤੇਜ਼ੀ ਦੇ ਨਾਲ ਜਿਹੜੇ ਵਾਹਨ ਨੇ, ਭਾਰੀ ਵਾਹਨ ਜਿਹੜੇ ਨੇ ਉਹ ਗੁਜ਼ਰਦੇ ਸੀਗੇ, ਲੇਕਿਨ ਹੁਣ ਉਸ ਦੇ ਉੱਪਰ ਥੰਮ ਲੱਗ ਗਿਆ ਹੈਗਾ, ਉਸ ਦੇ ਉੱਪਰ ਰੋਕ ਲਾ ਦਿੱਤੀ ਗਈ ਹੈਗੀ ਹੈ ਕਿ ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਜਿਹੜੀ ਹੈ ਕੋਈ ਵੀ ਹੈਵੀ ਵਾਹਨ ਜੇਕਰ ਇੱਥੇ ਦੌੜਦਾ ਹੈ ਤਾਂ ਉਸ ਦੇ ਉੱਪਰ ਕੋਈ ਨਾ ਕੋਈ ਕਾਰਵਾਈ ਜਿਹੜੀ ਆ ਉਹ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਸਕਦੀ ਹੈਗੀ ਹੈ। ਦੂਸਰੇ ਪਾਸੇ ਜਿਹੜਾ 1 ਵਜੇ ਤੋਂ ਲੈ ਕੇ ਜੋ ਦੁਪਹਿਰ ਦਾ ਛੁੱਟੀ ਦਾ ਸਮਾਂ ਹੁੰਦਾ, ਤਾਂ 1 ਵਜੇ ਤੋਂ ਲੈ ਕੇ ਦੁਪਹਿਰੇ 4 ਵਜੇ ਤੱਕ ਜਿਹੜੀ ਆ ਕੋਈ ਵੀ ਹੈਵੀ ਵਾਹਨ ਇਸ ਸੜਕ ਦੇ ਉੱਪਰ ਨਹੀਂ ਚੱਲ ਪਾਏਗਾ, ਕਿਉਂਕਿ ਇਹ ਧਾਰਾ 163 ਜਿਹੜੀ ਆ ਉਹ ਲੱਗ ਚੁੱਕੀ ਹੈਗੀ ਆ। ਤਾਂ ਇਹ ਵੇਖਣਾ ਹੋਵੇਗਾ ਕਿ ਕਿੰਨੀ ਕੁ ਥੰਮ ਲੱਗਦੀ ਹੈਗੀ ਆ, ਪ੍ਰਸ਼ਾਸਨ ਦੀ ਸਖਤੀ ਹੋਰ ਕਿੰਨੀ ਜਿਹੜੀ ਉਹ ਵੇਖਣ ਨੂੰ ਮਿਲਦੀ ਹੈਗੀ ਹੈ, ਕਿਉਂਕਿ ਲਗਾਤਾਰ ਸਵਾਲਾਂ ਦੇ ਘੇਰੇ ਦੇ ਵਿੱਚ ਪ੍ਰਸ਼ਾਸਨ ਸੀ ਕਿ ਹਾਲੇ ਤੱਕ ਕਾਰਵਾਈ ਕਿਉਂ ਨਹੀਂ। ਲਗਾਤਾਰ ਇਹ ਹਾਦਸੇ ਜਦੋਂ ਸਾਹਮਣੇ ਆਉਂਦੇ ਨੇਗੇ ਤਾਂ ਉਸ ਤੋਂ ਬਾਅਦ ਹਰਕਤ ਦੇ ਵਿੱਚ ਪ੍ਰਸ਼ਾਸਨ ਕਿਉਂ ਆਉਂਦਾ ਹੈਗਾ? ਤਾਂ ਇਸ ਵਕਤ ਹਰਕਤ ਦੇ ਵਿੱਚ ਪ੍ਰਸ਼ਾਸਨ ਜ਼ਰੂਰ ਹੈਗਾ, ਲੇਕਿਨ ਕਦੋਂ ਰੋਕ ਲੱਗੇਗੀ? ਇਹ ਵੱਡੇ ਟਰੱਕ ਜਿਹੜੇ ਜਾ ਰਹੇ ਨੇ, ਇਹਨਾਂ ਟਰੱਕਾਂ ਤੇ ਵੀ, ਇਹਨਾਂ ਦੇ ਟਾਇਰਾਂ ਤੇ ਵੀ ਰੋਕ ਲੱਗੇਗੀ, ਕਿਉਂਕਿ ਜਦੋਂ ਸਵੇਰ ਦਾ ਸਮਾਂ ਹੋਏਗਾ, ਜਿਵੇਂ ਅਸੀਂ ਹੈਵੀ ਵਹੀਕਲ ਵਾਲਾ ਏਰੀਆ ਦੇਖ ਲੈਂਦੇ ਕਿ ਉਸ ਏਰੀਆ ਦੇ ਵਿੱਚ ਕਦੀ ਵੀ ਹੈਵੀ ਵਹੀਕਲ ਨਹੀਂ ਹੁੰਦਾ। ਸ਼ਹਿਰ ਦੇ ਵਿੱਚ ਜਿਹੜੇ ਹੈਵੀ ਵਹੀਕਲ ਜਿਹੜੇ ਚੱਲਣੇ ਨੇ ਉਹ ਕਿਤੇ ਨੇ ਲਾਗੂ ਨਹੀਂ ਹੁੰਦੇ, ਤਾਂ ਉਹਨਾਂ ਨੂੰ ਜੇਕਰ ਇੱਥੇ ਚੱਲਦੇ ਹੋਏ ਨਜ਼ਰ ਆਉਂਦੇ ਨੇ ਤਾਂ ਪ੍ਰਸ਼ਾਸਨ ਕਿਤੇ ਨਾ ਕਿਤੇ ਕਾਰਵਾਈ ਕਰਦਾ ਹੋਇਆ ਵੀ ਨਜ਼ਰ ਆਏਗਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.